ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਵੀਰੇ ਤੁਹਾਨੂੰ ਅੱਜ ਦੱਸ ਦੇਣਾ, ਬੜੇ ਵੀਰਾਂ ਦੇ ਮੈਨੂੰ ਫੋਨ ਕਾਲਾਂ ਆਉਂਦੀਆਂ ਨੇ ਤੇ ਕਮੈਂਟ ਲਿਖਦੇ ਨੇ ਬਾਈ ਕਦੋਂ ਮੂੰਗੀ ਵੱਢੀਏ ਤੇ ਕਿੰਨੇ ਦਿਨਾਂ ਦੀ ਕਰਕੇ ਵੱਢੀਏ, ਹਨਾ। ਸਭ ਤੋਂ ਪਹਿਲਾਂ ਤਾਂ ਵੀਰੇ ਤੁਸੀਂ ਆਪਦੀ ਪਨੀਰੀ ਕਦੋਂ ਬੀਜੀ ਆ, ਠੀਕ ਆ, ਉਸ ਹਿਸਾਬ ਨਾਲ ਮੂੰਗੀ ਨੂੰ ਵੱਢੋ। ਆਪਾਂ ਇੰਨੇ ਦਿਨਾਂ ਦੀ ਪਨੀਰੀ ਲਾਉਣੀ ਆ, ਉਹ ਗੱਲ ਨੂੰ ਧਿਆਨ 'ਚ ਰੱਖੋ। ਦੂਜਾ ਨੰਬਰ ਬਾਈ ਆਪਦਾ ਬਾਣ ਥੋੜਾ ਡੁੱਬਦਾ ਤਾਂ ਨਹੀਂ ਹੈ ਕਿਤੇ, ਹਨਾ, ਝੋਨਾ ਗੇਤਾ ਕੰਮ ਕਰਦਾਗਾ, ਉਹ ਗੱਲ ਦਾ ਧਿਆਨ ਰੱਖੋ ਬਾਈ। ਦੂਜਾ ਜਿਹੜੀ ਮੂੰਗੀ ਸਹੀ ਹੈ ਵੀਰੇ, ਪਚੱਤਰ ਦਿਨ ਦੇ ਦੋਗੇ ਸਭ ਤੋਂ ਵਧੀਆ, ਸੱਤਰ ਤੋਂ ਪਚੱਤਰ ਦਿਨ ਦਿਓ, ਮੂੰਗੀ ਵਧੀਆ ਰਹਿੰਦੀ ਆ ਵੀਰੇ। ਬਾਕੀ ਸਿਰੇ ਆਪਦੀ ਪੋਈ ਤੁਸੀਂ ਕਦੋਂ ਬੀਜਣੀ, ਕਿਹੜੀ ਤੁਸੀਂ ਵੈਰਾਈਟੀ ਲਾਉਣੀ ਆ, ਜਿਵੇਂ ਇੱਕ ਸੌ ਛੱਬੀ ਆ, ਥੋੜਾ ਕਹਿੰਦੇ ਪਹਿਲਾਂ ਲੱਗਦਾ ਹਨਾ, ਆਪਾਂ ਤਾਂ ਕਦੇ ਲਾਇਆ ਨਹੀਂ ਹੈਗਾ। ਇਹ ਵੀਰੇ ਆਪਦੇ ਅਕੋਰਡਿੰਗ ਚੱਲਣਾ ਪੈਂਦਾਗਾ। ਜਿਹੜੇ ਨਵੇਂ ਕਿਸਾਨ ਨੇ ਉਹ ਥੋੜਾ ਜਿਹਾ ਵੀਰੇ ਆਪਦਾ ਪਹਿਲਾਂ ਹੀ ਵੱਢ ਲਓ, ਕਿਉਂ ਕਿਤੇ ਤੁਸੀਂ ਮੀਂਹਾਂ ਚ ਆ ਜਾਓ ਫਿਰ ਖੱਜਲ ਖਵਾਰੀ ਹੋ ਜਾਂਦੀ, ਅਗਲਾ ਕਹਿੰਦਾ ਯਾਰ ਕਿੱਥੇ ਮੂੰਗੀ ਨਾਲ ਪੰਗਾ ਲੈ ਲਿਆ, ਹਨਾ। ਤੁਸੀਂ ਹੌਲੀ ਹੌਲੀ ਵੀਰੇ ਟ੍ਰੇਨਡ ਹੋ ਜਾਓਗੇ, ਵੀਡੀਓ ਨੂੰ ਫੋਲੋ ਕਰਦੇ ਰਹੋ ਆਪਾਂ ਨੂੰ, ਠੀਕ ਆ, ਤੁਹਾਨੂੰ ਦੱਸਦੇ ਰਵਾਂਗੇ। ਚੈਨਲ ਨੂੰ ਕਰ ਲਓ ਫੋਲੋ ਵੀਰੇ Jass Hirke, ਤੁਹਾਨੂੰ ਆਪਾਂ ਨਵੀਆਂ ਨਵੀਆਂ ਜਾਣਕਾਰੀਆਂ ਵੀਰੇ ਦਿੰਦੇ ਰਵਾਂਗੇ। ਅੱਜ ਦੀ ਆਪਾਂ ਸਪੈਸ਼ਲ ਵੀਡੀਓ ਬਣਾਈ ਹੈ ਵੀ ਹਰ ਇੱਕ ਵੀਰ ਮੈਨੂੰ ਫੋਨ ਕਰਕੇ ਪੁੱਛਦਾ, ਮੈਥੋਂ ਕਿਤੇ ਗਲਤ ਨਾ ਦੱਸਿਆ ਜਾਵੇ, ਮੈਂ ਤਾਂ ਹੀ ਵੀਡੀਓ ਬਣਾਉਣਾ ਵੀ ਤੁਸੀਂ ਪਨੀਰੀ ਕਦੋਂ ਲਾਈ ਆ, ਠੀਕ ਆ, ਤੇ ਤੁਹਾਡਾ ਬਾਣ ਤੇ ਨਹੀਂ ਡੁੱਬਦਾ। ਇਹ ਗੱਲਾਂ ਦਾ ਵੀਰੇ ਧਿਆਨ ਰੱਖ ਕੇ ਮੂੰਗੀ ਨੂੰ ਵੱਢ ਲਿਓ ਤੇ ਤੁਹਾਡਾ ਝਾੜ ਵੀਰੇ ਵਧੀਆ ਦੇਊਗੀ ਮੂੰਗੀ। ਧੰਨਵਾਦ।